ਮਤਲਬ ਜਿਹੜੇ ਆਪਣਾ ਬਾ ਬਹਿਰੀਨ ਦੇ ਵਿੱਚ ਬੇਟੇ ਦੀ ਡੈਥ ਹੋਈ, ਉਹ ਤੁਹਾਡਾ ਕੀ ਲੱਗਦਾ ਸੀਗਾ ਤੇ ਕਿੰਨੇ ਚਿਰ
ਮੇਰਾ ਬੇਟਾ ਹੈ ਜੀ।
ਉੱਥੋਂ ਰੋਡ ਕ੍ਰਾਸ ਕਰਨ ਲੱਗਾ ਤੇ ਉਹ ਗੱਡੀ ਤੇਜ਼ ਰਫ਼ਤਾਰ ਨਾਲ ਆਈ ਹੈ ਤਾਂ ਇਹਨਾਂ ਨੂੰ ਦਰੜ ਕੇ ਚਲੇ ਗਈ।
ਬੇਟਾ ਹੈ ਮੇਰਾ।
ਕਿੰਨੇ ਚਿਰ ਤੋਂ ਗਿਆ ਸੀ ਬਾਹਰ?
ਉਹਨੂੰ ਸਾਢੇ ਕੁ ਪੰਜ ਸਾਲ ਹੋ ਗਏ ਨੇ ਜੀ। ਇੱਕ ਵਾਰ ਛੁੱਟੀ ਆਇਆ ਮਹੀਨਾ ਮਹੀਨਾ ਅਗਲਾ ਆ ਕੇ ਚਲਾ ਗਿਆ, ਦੂਜੀ ਵਾਰ ਫਿਰ ਗਿਆ, ਮੁੜ ਕੇ ਆਹ ਗੱਲ ਬਣ ਗਈ ਹੈ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਉਮਰ ਹੈਗੀ ਸੀ ਚਾਲੀ ਕੁ ਸਾਲ ਤੋਂ ਥੱਲੇ ਹੀ ਸੀ, ਘੱਟ ਹੀ ਚਾਲੀ ਤੋਂ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਹੀ ਕਰਦੇ ਹਾਂ ਮਦਦ ਕੀਤੀ ਜਾਵੇ, ਸਾਨੂੰ ਇਨਸਾਫ ਮਿਲੇ।
ਵੀਰ ਜੀ, ਕੰਮ ਤੇ ਜਾ ਰਹੇ ਸੀ, ਰੋਡ ਐਕਸੀਡੈਂਟ ਹੋ ਗਿਆ ਹੈ। ਗੱਡੀ ਤੇ ਆਏ ਆ, ਵੈਸੇ ਗੱਡੀ ਉਹਨੇ ਰੋ- ਰੋਡ ਦੇ ਆਊਟਸਾਈਡ ਤਾਰਤਾ, ਰੋਡ ਕ੍ਰਾਸ ਕਰਨ ਲੱਗਿਆ, ਸਪੀਡ ਤੇ ਗੱਡੀ ਆਈ ਹੈ, ਉਹਨਾਂ ਨੂੰ ਦਰੜ ਕੇ ਗੱਡੀ ਅੱਗੇ ਲੰਘ ਗਈ, ਮੌਕੇ ਤੇ ਮੌਤ ਹੋ ਗਈ।
ਤੇ ਕਿੰਨੇ ਚਿਰ ਤੋਂ ਇਹ ਕੰਪਨੀ ਵਿੱਚ ਕੰਮ ਕਰਦੇ ਸੀ, ਕੀ ਕਰਦੇ ਸੀ?
ਹਾਂਜੀ, ਕੰਪਨੀ 'ਚ ਕੰਮ ਕਰਦੇ ਸੀ। ਵੀਜ਼ਾ ਹੈਗਾ ਸੀ, ਅ- ਆਜ਼ਾਦ ਵੀਜ਼ਾ ਸੀ ਤੇ ਕੰਮ ਤੇ ਗਏ ਆ ਦਿਨੇ, ਬਾਕੀ ਪਹੁੰਚੇ ਨਹੀਂ ਗਏ।
ਕਿੰਨਾ ਕੁ ਚਿਰ ਹੋ ਗਿਆ ਸੀ ਵੀਰ ਨੂੰ ਬਾਹਰ ਗਿਆ ਨੂੰ?
ਬਾਹਰ ਚਾਰ ਸਾਲ ਅੱਗੇ ਲਾਏ ਸੀ, ਵਿੱਚੋਂ ਇੱਕ ਮਹੀਨੇ ਦੀ ਛੁੱਟੀ ਆਏ ਆ, ਹੁਣ ਡੇਢ ਸਾਲ ਹੋ ਗਿਆ ਸੀ ਗਏ ਨੂੰ ਤੇ ਡੇਢ ਸਾਲ ਬਾਅਦ।
ਇਹ ਕਿਹੜੇ ਮੁਲਕ ਦੇ ਵਿੱਚ ਵੀਰ ਗਿਆ ਨੇ?
ਇਹ ਬਹਿਰੀਨ ਚ ਗਏ ਸੀ। ਹਾਂਜੀ।
ਤੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਗਿਆ ਨੂੰ ਜਿਹੜਾ ਬਾਹਰ ਫੋਰਨ?
ਫੋਰਨ ਚ ਛੇ ਸਾਢੇ ਪੰਜ ਸਾਲ ਹੋ ਗਏ ਆ। ਹਾਂਜੀ।
ਕੀ ਕਾਰਨ ਹੋਇਆ ਜਿਹੜਾ ਜਿਹੜਾ ਸੜਕ ਹਾਦਸਾ ਹੋਇਆ ਵਾ? ਸੜਕ ਹਾਦਸੇ ਦੌਰਾਨ ਜਿਹੜੀ ਗੱਡੀ ਉਹਨਾਂ ਨੂੰ ਲੈ ਕੇ ਜਾਂਦੀ ਆ ਕੰਪਨੀ ਵਿੱਚ ਲਾ ਕੇ ਆਉਂਦੀ, ਕੀ ਕਾਰਨ ਸੜਕ ਤੇ ਉਤਾਰ ਦਿੱਤਾ ਗਿਆ, ਕਿਵੇਂ ਹਾਦਸਾ ਵਾਪਰਿਆ ਜੀ?
ਇਹ ਵੀਰ ਜੀ, ਗੱਡੀ ਨਾ ਅੱਗੇ ਆਉਂਦੀ ਸੀ ਹੋਰ ਗੱਡੀ, ਉਹ ਉੱਥੇ ਕੰਮ ਤੇ ਛੱਡ ਕੇ ਆਉਂਦੀ ਸੀ ਗੱਡੀ। ਇਹ ਗੱਡੀ ਅੱਜ ਬਦਲ ਕੇ ਆਈ ਆ, ਇਹਨੇ ਗੱਡੀ ਨੇ ਰੋਡ ਤੇ ਉਹਨੂੰ ਉਤਾਰ ਦਿੱਤਾ ਹੈ। ਡਰਾਈਵਰ ਕਹਿੰਦਾ ਤੂੰ ਇੱਥੋਂ ਤੁਰ ਕੇ ਚਲੇ ਜਾ, ਤੇ ਉਹ ਬਾਈ ਤੁਰ ਕੇ ਉੱਥੋਂ ਗੱਡੀ ਤੋਂ ਉਤਰ ਗਿਆ ਏ, ਉੱਥੋਂ ਰੋਡ ਕ੍ਰਾਸ ਕਰਨ ਲੱਗਾ ਤੇ ਉਹ ਗੱਡੀ ਤੇਜ਼ ਰਫ਼ਤਾਰ ਨਾਲ ਆਈ ਹੈ ਤਾਂ ਇਹਨਾਂ ਨੂੰ ਦਰੜ ਕੇ ਚਲੇ ਗਈ। ਇਹ
ਕਿਵੇਂ ਤੁਹਾਨੂੰ ਜਿਹੜੇ ਹਾਦਸੇ ਦਾ ਪਤਾ ਲੱਗਾ, ਕਿਹਨੇ ਦੱਸਿਆ ਵੀ ਇਸ ਤਰ੍ਹਾਂ ਹਾਦਸਾ ਵਾਪਰ ਗਿਆ?
ਉੱਥੇ ਨਾਲ ਮੁੰਡੇ ਸੀ, ਉਹਨਾਂ ਸੁਬਾਹ ਕਾਲ ਕੀਤੀ ਹੈ, ਉਹਨਾਂ ਦੱਸਿਆ ਫੋਨ ਲਾ ਕੇ ਨਾ ਆਹ ਗੱਲ ਬਣ ਗਈ ਹੈ।
ਤੇ ਵੀਰ ਦਾ ਨਾਂ ਕੀ ਹੈ ਜੀ ਤੇ ਉਹਨਾਂ ਦੇ ਮਤਲਬ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈਗੇ?
ਵੀਰ ਦਾ ਨਾਮ ਮਨਜੀਤ ਸਿੰਘ ਆ ਤੇ ਦੋ ਬੱਚੇ ਆ, ਇੱਕ ਬੇਟੀ ਆ, ਇੱਕ ਲੜਕਾ। ਹਾਂਜੀ, ਪਰਿਵਾਰ ਦੇ ਵਿੱਚ ਮਾਤਾ ਪਿਤਾ।
ਹਾਂ, ਮੈਂ ਬ੍ਰਦਰ ਆ ਉਹਨਾਂ ਦਾ ਛੋਟਾ, ਇੱਕ ਸਾਡੀ ਸਿਸਟਰ ਮੈਰਿਜ ਹੋਈ ਹੈ।
ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਵੀ?
ਸਰਕਾਰ ਤੋਂ ਇਹੀ ਮੰਗ ਕਰਦੇ ਆ ਵੀ ਸਾਡੀ ਕੋਈ ਸਹਾਇਤਾ ਕੀਤੀ ਜਾਵੇ ਕਿ ਐਡੇ ਵੀ ਅਸੀਂ ਨਹੀਂ ਗੇ ਪਹੁੰਚ ਵਾਲੇ ਬੰਦੇ ਹੈਗੇ, ਸਾਨੂੰ ਕੋਈ ਸਰਕਾਰ ਤੋਂ ਮਦਦ ਮਿਲੇ, ਸਹਾਇਤਾ ਸਾਡੀ ਕੋਈ ਸਰਕਾਰ ਵੀ ਕਰੇ, ਸਾਨੂੰ ਕੋਈ ਮੁਆਵਜ਼ਾ ਮਿਲੇ, ਸਾਨੂੰ ਇਨਸਾਫ ਮਿਲੇ। ਬਾਕੀ ਜੋ ਵੀ ਗੱਡੀ ਵਾਲੇ ਨੇ ਗਲਤ ਕੀਤਾ, ਰੋਡ ਤੇ ਉਹਨੂੰ ਉਤਾਰ ਦਿੱਤਾ। ਬਾਕੀ
ਉਹ ਗੱਡੀ ਵਾਲਾ ਮਤਲਬ ਪੁਲਿਸ ਨੇ ਅਰੈਸਟ ਕਰ ਲਿਆ ਕਿ ਨਹੀਂ?
ਹਾਂਜੀ, ਗੱਡੀ ਵਾਲਾ ਪੁਲਿਸ ਨੇ ਅਰੈਸਟ ਕਰ ਲਿਆ। ਹਾਂਜੀ।
ਤੇ ਵੀਰ ਲਾਸ਼ ਬਣਾਉਣ ਵਾਸਤੇ ਸਰਕਾਰ ਤੋਂ ਕੀ ਅਹ, ਸੰਸਥਾਵਾਂ ਤੋਂ ਮੰਗ ਕਰਦੇ ਹੋ?
ਸੰਸਥਾਵਾਂ, ਉੱਥੇ ਸੰਸਥਾ ਬਣੀ ਹੈ, ਉਹ ਆਂਦੇ ਆ ਵੀ ਲਾਸ਼ ਤੁਹਾਡੀ ਭੇਜ ਦਿੰਦੇ ਆ। ਹੁਣ ਵੇਖੋ, ਹੁਣ ਅੱਜ ਪਤਾ ਲੱਗੂਗਾ, ਉਹ ਡਾਕੂਮੈਂਟ ਮੰਗਦੇ ਪਏ, ਅੱਜ ਪਤਾ ਲੱਗੂ ਕਲੀਅਰ ਸ਼ਾਮ ਨੂੰ ਕੀ ਆਂਦੇ ਆ।
ਕੀ ਨਾਮ ਭਾਈ ਤੁਹਾਡਾ ਜੀ?
ਭਾਈ ਚਰਨਜੀਤ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਪਿੰਡ ਦਾ ਪ੍ਰਧਾਨ ਹੈ ਜੀ।
ਜਿਹੜਾ ਅੱਜ ਬਹਿਰੀਨ ਦੇ ਵਿੱਚ ਸੜਕ ਹਾਦਸਾ ਤੁਹਾਡੇ ਜਿਹੜੇ ਹੈਗੇ ਆ ਪਿੰਡ ਦੇ ਨੌਜਵਾਨ ਦੀ ਮੌਤ ਹੋ ਗਈ ਹੈ ਜੀ, ਕੀ ਕਹਿਣਾ ਚਾਹੁੰਦੇ?
ਕਹਿਣਾ ਕੀ ਹੈ ਜੀ, ਸਰਕਾਰ ਦੀਆਂ ਮਾੜੀਆਂ ਨੀਤੀਆਂ ਸਰਕਾਰਾਂ ਦੀਆਂ। ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਬਾਹਰ ਨੂੰ ਜਾ ਰਹੇ ਆ ਤੇ ਉਹ ਬਾਹਰ ਵੇਖੋ ਭਾਣਾ ਵਾਪਰ ਗਿਆ ਤੇ ਇਹ ਕਮਾਈ ਵਾਸਤੇ ਗਿਆ ਸੀ। ਬਿਲਕੁਲ ਮਾਲੀ ਹਾਲਤ ਇਹਨਾਂ ਦੀ ਬਹੁਤ ਮਤਲਬ ਮਾੜੀ ਆ, ਘੱਟ ਜ਼ਮੀਨ ਦੇ, ਉਹ ਜ਼ਮੀਨ ਵੀ ਹਿਸਾਬ ਦੀ ਆ ਤੇ ਆਪਦੀ ਕਮਾਈ ਕਰਨ ਗਿਆ ਸੀ, ਛੋਟੇ ਛੋਟੇ ਬੱਚੇ ਆ। ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਦੋਸ਼ੀ ਫੜੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਇਹਦੀ ਜਿਹੜੀ ਲਾਸ਼ ਆ ਉਹ ਸਰਕਾਰ ਕਾਰਵਾਈ ਕਰਕੇ ਤੇ ਜਲਦ ਤੋਂ ਜਲਦ ਇਹਨਾਂ ਦੇ ਪਰਿਵਾਰ ਦੇ ਹਵਾਲੇ ਕੀਤੀ ਜਾਵੇ। ਅਸੀਂ ਇਹੀ ਮੰਗ ਕਰਦੇ।
ਹਾਲੇ ਹਾਲੇ ਤੱਕ ਕੋਈ ਇੱਥੇ ਕੋਈ ਮੁਲਾਜ਼ਮ ਹੈ, ਕੋਈ ਅਫਸਰਸ਼ਾਹੀ ਜਾਂ ਕੋਈ ਰਾਜਨੀਤਿਕ ਧਿਰ ਜਾਂ ਕੋਈ ਕਿਸੇ ਨੇ ਵਿਸ਼ਵਾਸ ਤੁਹਾਨੂੰ ਦਵਾਇਆ?
ਕੋਈ ਨਹੀਂ ਜੀ, ਕੋਈ ਮੇਰੇ ਸੁਣਨ ਚ ਤਾਂ ਕੋਈ ਅਜੇ ਕਿਸੇ ਨੇ ਕੋਈ ਵੀ ਕਾਰਵਾਈ ਨਹੀਂ ਹੋਈ ਇਹਦੇ ਤੇ, ਜ਼ੀਰੋ ਪਰਸੈਂਟ ਹੀ ਹੈ ਜੀ। ਨਾ ਕੋਈ ਮੁਲਾਜ਼ਮ ਆਇਆ ਹੈ, ਨਾ ਕੋਈ ਸਰਕਾਰੀ ਅਮਲਾ ਇੱਥੇ ਆਣ ਕੇ ਕਿਸੇ ਨੇ ਪੁੱਛ ਦੱਸ ਕੀਤੀ ਹੈ। ਕੱਲ ਦੀ ਗੱਲ ਏ, ਅੱਜ ਦੂਜਾ ਦਿਨ ਹੋ ਗਿਆ, ਕਿਸੇ ਨੇ ਨਹੀਂ ਪੁੱਛਿਆ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ, ਤੁਹਾਡੇ ਜਰੀਏ ਜੇ ਤੁਸੀਂ ਆਏ ਤੁਹਾਡਾ ਧੰਨਵਾਦ ਹੈ, ਤੇ ਇਹਦੇ ਤੇ ਕਾਰਵਾਈ ਕੀਤੀ ਜਾਵੇ, ਇਹਦੀ ਜਿਹੜੀ ਲਾਸ਼ ਆ ਉਹ ਇੱਥੇ ਪਿੰਡ ਪਹੁੰਚਾਈ ਜਾਵੇ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹਦੇ ਛੋਟੇ ਛੋਟੇ ਬੱਚੇ ਆ ਤੇ ਉਹਨਾਂ ਦਾ ਕੋਈ ਪ੍ਰਬੰਧ ਕੀਤਾ ਜਾਵੇ ਪੜ੍ਹਾਈ ਦਾ ਜਾਂ ਕਿਸ ਤਰ੍ਹਾਂ ਵੀ, ਉਹਦੇ ਤੇ ਵੱਧ ਤੋਂ ਵੱਧ ਸਹੂਲਤ ਦਿੱਤੀ ਜਾਵੇ।